ਇਸੇ ਕਰਕੇ ਆਪਾਂ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਜਦੋਂ ਸਾਧ ਸੰਗਤ ਬਚਨ ਪੜ੍ਹੀਏ ਤੇ ਭਗਤ ਰਵਿਦਾਸ ਸਾਹਿਬ ਜੀ ਨੇ ਬੜੀ ਪਿਆਰੀ ਇੱਕ ਬਾਤ ਕਹੀ। ਭਗਤ ਰਵਿਦਾਸ ਸਾਹਿਬ ਜੀ ਉਸ ਪਰਮਾਤਮਾ ਦੇ ਨਾਲ ਬਾਤਾਂ ਕਰਦੇ ਨੇ, ਗੱਲਾਂ ਕਰਦੇ ਨੇ ਜੀ। ਤੇ ਗੱਲਾਂ ਕਰਦਿਆਂ ਉਹ ਰੱਬ ਨੂੰ ਇਹ ਗੱਲ ਕਹਿੰਦੇ ਨੇ, ਹੇ ਰੱਬ ਜੀ, ਤੁਸੀਂ ਸਾਨੂੰ ਜੀਵਨ ਦੇ ਕੇ ਨਾ, ਬੜੀ ਤਵੱਜੋ ਦੇ ਕੇ ਬੇਨਤੀ ਨੂੰ ਸਮਝਿਓ, ਤੁਸੀਂ ਸਾਨੂੰ ਜੀਵਨ ਦੇ ਕੇ ਮਾਇਆ ਦਾ ਮੋਹ ਪੈਦਾ ਕਰਕੇ ਤੇ ਮਾਇਆ ਦੇ ਮੋਹ ਦੇ ਵਿੱਚ ਸਾਨੂੰ ਬੰਨ੍ਹ ਲਿਆ, ਕਿਉਂਕਿ ਸ਼ਿਵ ਸ਼ਕਤ ਆਪ ਉਪਾਏ ਕੈ, ਕਰਤਾ ਆਪੇ ਹੁਕਮ ਵਰਤਾਏ। ਸਤਿਗੁਰੂ ਜੀ ਕਹਿਣ ਲੱਗੇ, ਸ਼ਿਵ ਦਾ ਭਾਵ ਹੈ ਜੀਵਾਤਮਾ ਤੇ ਸ਼ਕਤ ਦਾ ਭਾਵ ਹੈ ਸ਼ਕਤੀ, ਮਾਇਆ। ਜੀਵਾਤਮਾ ਵੀ ਉਸ ਪਰਮਾਤਮਾ ਨੇ ਪੈਦਾ ਕੀਤਾ ਤੇ ਇਸ ਮਾਇਆ ਨੂੰ ਵੀ ਉਸ ਪਰਮਾਤਮਾ ਨੇ ਪੈਦਾ ਕੀਤਾ। ਸਤਿਗੁਰੂ ਜੀ ਕਹਿਣ ਲੱਗੇ ਵੀ ਇਸ ਜੀਵਾਤਮਾ ਨੂੰ ਉਸ ਪਰਮਾਤਮਾ ਨੇ ਮਾਇਆ ਦੇ ਮੋਹ ਦੇ ਵਿੱਚ ਬੰਨ੍ਹ ਦਿੱਤਾ ਤਾਂ ਕਿ ਇਸ ਦਾ ਜੀਵਨ ਜਿਹੜਾ ਹੈ ਉਹ ਨਿਰਸ ਨਾ ਹੋਵੇ, ਜੀਵਨ ਦੀ ਚਾਲ ਜਿਹੜੀ ਹੈ ਉਹ ਠਹਿਰ ਨਾ ਜਾਵੇ, ਰੁਕ ਨਾ ਜਾਵੇ, ਜੀਵਨ ਜਿਹੜਾ ਹੈ ਉਹ ਚਲਾਏਮਾਨ ਰਵੇ। ਤੇ ਭਗਤ ਰਵਿਦਾਸ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਉਹ ਕਹਿਣ ਲੱਗੇ, ਹੇ ਰੱਬ ਜੀ, ਤੁਸੀਂ ਸਾਨੂੰ ਪੈਦਾ ਕਰਕੇ ਮਾਇਆ ਦੇ ਮੋਹ ਦੇ ਵਿੱਚ ਬੰਨ੍ਹਿਆ। ਯਾਦ ਰੱਖਿਓ, ਅਸੀਂ ਇਸ ਮਾਇਆ ਦੇ ਮੋਹ ਦੇ ਵਿੱਚੋਂ ਛੁਟਕਾਰਾ ਪਾ ਸਕਦੇ ਹਾਂ ਤੇਰੇ ਨਾਮ ਨੂੰ ਜਪ ਕੇ, ਤੇਰੀ ਬੰਦਗੀ ਕਰਕੇ, ਤੇਰਾ ਸਿਮਰਨ ਕਰਕੇ, ਤੇਰੇ ਗੁਣਾਂ ਨੂੰ ਆਪਣੇ ਜੀਵਨ ਦੇ ਅੰਦਰ ਵਸਾ ਕੇ। ਪਰ ਇੱਕ ਗੱਲ ਯਾਦ ਰੱਖਿਓ, ਭਗਤ ਰਵਿਦਾਸ ਸਾਹਿਬ ਜੀ ਨੇ ਮੰਨ ਕੇ ਚੱਲੋ ਵੀ ਰੱਬ ਨੂੰ ਵੀ ਚੈਲੰਜ ਕਰ ਦਿੱਤਾ। ਹਾਲਾਂਕਿ ਰੱਬ ਨੂੰ ਕੋਈ ਚੈਲੰਜ ਕਰਨ ਵਾਲਾ ਨਹੀਂ, ਪਰ ਭਗਤ ਰਵਿਦਾਸ ਸਾਹਿਬ ਜੀ ਰੱਬ ਨੂੰ ਵੀ ਚੈਲੰਜ ਕਰਦੇ ਨੇ, ਕਹਿਣ ਲੱਗੇ, ਤੁਸੀਂ ਤਾਂ ਸਾਨੂੰ ਮਾਇਆ ਦੇ ਮੋਹ ਦੇ ਵਿੱਚ ਬੰਨ੍ਹਿਆ ਤੇ ਅਸੀਂ ਤੁਹਾਨੂੰ ਜਪ ਕੇ ਇਸ ਮੋਹ ਦੇ ਵਿੱਚੋਂ ਪਾਰ ਉਤਾਰਾ ਕਰ ਲਵਾਂਗੇ, ਪਰ ਸੱਚ ਜਾਣਿਓ ਰੱਬ ਜੀ, ਜੇ ਕਿਤੇ ਅਸੀਂ ਤੁਹਾਨੂੰ ਪ੍ਰੇਮ ਦੀ ਜੇਵਰੀ ਦੇ ਵਿੱਚ ਬੰਨ੍ਹ ਲਿਆ ਨਾ, ਦੁਬਾਰਾ ਤੁਹਾਡੇ ਕੋਲੋਂ ਇਸ ਪ੍ਰੇਮ ਦੀ ਜੇਵਰੀ ਦੇ ਵਿੱਚੋਂ ਛੁੱਟਿਆ ਨਹੀਂ ਜਾਣਾ ਆਪਣੇ ਆਪ ਨੂੰ। ਉਹਨਾਂ ਨੇ ਬਚਨ ਵਰਤਿਆ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਭਗਤ ਰਵਿਦਾਸ ਸਾਹਿਬ ਜੀ ਕਹਿਣ ਲੱਗੇ ਵੀ ਅਸੀਂ ਤੁਹਾਨੂੰ ਪ੍ਰੇਮ ਦੇ ਬੰਧਨ ਦੇ ਵਿੱਚ ਜੇ ਬੰਨ੍ਹ ਲਿਆ ਤੇ ਸੱਚ ਜਾਣਿਓ, ਇਹ ਪ੍ਰੇਮ ਦਾ ਬੰਧਨ ਐਸਾ ਹੈ, ਇਹ ਬੰਧਨ ਸਾਰੀ ਉਮਰ ਵੀ ਜਿਹੜਾ ਹੈ ਉਹ ਤੁਹਾਡੇ ਕੋਲੋਂ ਛੁਡਾਇਆ ਨਹੀਂ ਜਾਣਾ। ਮੈਂ